Welcome guys, ਕੀ ਹਾਲ ਚਾਲ ਆ ਬਾਬੇ? ਠੀਕ ਠਾਕ ਹੋ? ਸਿਹਤਾਂ ਕਾਇਮ ਆ? Welcome ਆ ਤੁਹਾਡਾ ਆਪਣੇ YouTube channel Meet and Preet Vlogs ਤੇ। ਲੱਗਿਆ ਬਾਈ ਵਲੌਗ ਦੀ ਸਟਾਰਟਿੰਗ ਕਰਨ, ਟਾਈਮਿੰਗ ਬਾਰਾਂ ਵੱਜਣ ਵਾਲੇ ਨੇ ਬਾਈ, ਤੇ ਬਾਕੀ ਬ੍ਰੇਕਫਾਸਟ ਹੋ ਰਿਹਾ ਤਿਆਰ। ਕਿਆ ਬਣਾ ਰਹੇ ਆ ਦੇਖ ਲੈਂਦੇ ਆ। ਕਿਆ ਬਣਾ ਰਹੇ ਅੱਜ
ਬੇਸਣ ਦੇ ਚਿੱਲੇ ਬਣਾ
ਬਾਈ? ਅੱਜ ਇਸਕਾ ਮੂਡ ਥੋੜਾ ਜਿਹਾ ਅਪਸੈਟ ਹੈ ਬਾਈ। ਮੂਡ ਤਾਂ ਮੇਰਾ ਵੀ ਅਪਸੈਟ ਹੈ, ਪਰ ਹੁਣ ਕਰ ਵੀ ਕੀ ਇਹ ਯਾਰ। ਲੈ ਹੁਣ ਇਹ ਮੈਨੂੰ ਬਲੇਮ ਕਰ ਰਹੀ ਹੈ ਇਸ ਚੀਜ਼ 'ਚ ਬਾਈ। ਅਹ ਜਿਹੜੀ ਆਪਣਾ ਕੁੱਤਾ ਲਿਆਂਦਾ ਸੀ ਬਾਈ, ਉਹ ਨਾ ਦੋ ਤਿੰਨ ਦਿਨ ਤੋਂ ਬਿਮਾਰ ਸੀ ਤੇ ਉਹ ਰਾਤ ਬਾਈ ਮਰ ਗਈ, ਠੀਕ ਆ। ਤਾਂ ਕਰਕੇ ਇਹ ਸਵੇਰ ਦੀ ਕਾਫੀ ਅਪਸੈਟ ਜਿਹੀ ਹੋਈ ਪਈ ਆ, ਰੋ ਰਹੀ ਆ। ਮੈਂ ਕਿਹਾ ਯਾਰ ਦੇਖ ਹੁਣ ਜਿੰਨਾ ਕੁ ਬਾਈ ਸਾਡੇ ਤੋਂ ਜ਼ੋਰ ਲਾ ਦੇ ਅਸੀਂ ਲਾਇਆ, ਡਾਕਟਰ ਕੋਲ ਵੀ ਲਏ, ਸਾਰਾ ਕੁਝ ਕਰਿਆ ਹਨਾ, ਪਰ ਨਹੀਂ ਬਚੀ। ਹੁਣ ਕੀ ਕਰ ਸਕਦੇ ਹਨਾ, ਕਿਉਂਕਿ ਐਕਚੁਅਲੀ ਗਲਤੀ ਇਹ ਹੋ ਗਈ, ਉਹ ਜ਼ਿਆਦਾ ਛੋਟੀ ਸੀ ਬਾਈ, ਤਾਂ ਕਰਕੇ। ਗੱਲ ਸੁਣ ਮਨਮੀਤ, ਉਰੇ ਤਾਂ ਗੱਲ ਤਾਂ ਸੁਣ ਲੈ ਇੱਕ ਵਾਰੀ।
ਹੂੰ। ਯਾਰ ਮੈਂ ਕੰਮ ਕਰ
ਇਹ ਬਈ ਐਂ ਸਵੇਰ ਦੀ ਕਰ ਰਹੀ ਹੈ। ਬਾਕੀ ਬਾਈ ਕੱਲ ਆਪਾਂ ਲਿਆਂਦਾ ਬਾਈ ਸਾਰਾ ਪ੍ਰਾਈਮਰ ਪ੍ਰੂਮਰ ਲੈ ਆਂਦਾ, ਬੁਰਸ਼ ਲਿਆਂਦਾ, ਦੋ ਪ੍ਰਾਈਮਰ ਦੇ ਡੱਬੇ ਲਿਆਂਦੇ, ਕਿਉਂਕਿ ਬਾਈ ਆਪਾਂ ਜਿਹੜੀ ਇੱਧਰ ਆਪਣੀ ਦੁਕਾਨ 'ਚ ਰੈਕ ਸੀਗੇ, ਇਹਨਾਂ 'ਚ ਆਪਾਂ ਪੇਂਟ ਕਰਨਾ ਅੱਜ ਸਾਰੇ ਕਿਤੇ, ਤੇ ਵਾਈਟ ਪ੍ਰਾਈਮਰ ਕਰਕੇ ਇਹਨੂੰ ਸਾਰੀ ਨੂੰ ਕਰ ਦਾਂਗੇ ਰੈਡੀ, ਠੀਕ ਹੈ ਜੀ। ਤੇ ਇਹ ਕੰਮ ਬਾਈ ਪੈਂਡਿੰਗ ਪਿਆ ਸੀ। ਬਾਕੀ ਅੱਜ ਬਾਈ ਇਹ ਕਮਰੇ 'ਚ ਕੁੱਤੀ ਬੈਠਦੀ ਹੁੰਦੀ ਸੀ ਆਪਣੀ ਹਨਾ, ਹੀਟਰ ਲਾਉਂਦੇ ਹੁੰਦੇ ਸੀ ਅਸੀਂ। ਇਹਦੀ ਸਵੇਰ ਦੀ ਚੁੱਪ ਚੁੱਪ ਜੀ ਆ ਵੀ ਐਂ ਕਰਕੇ ਕੁੱਤੀ ਮਰ ਗਈ। ਬਾਕੀ ਹੁਣ ਕਰ ਵੀ ਕੀ ਸਕਦੇ ਆ ਯਾਰ ਹਨਾ। ਤੇ ਚਲੋ ਇੱਕ ਇਮੋਸ਼ਨਲ ਤਾਂ ਹੁੰਦਾ ਹੀ ਹੈ ਬੰਦਾ ਬਾਈ, ਅਟੈਚਮੈਂਟ ਹੁੰਦੀ ਹੈ ਨਾ, ਕਿ ਅਟੈਚਮੈਂਟ ਹੁੰਦੀ ਹੈ ਕਿ ਚਲੋ ਕਿੰਨੇ ਟਾਈਮ ਤੋਂ ਅਸੀਂ ਰੱਖੀ ਹੋਈ ਸੀਗੀ, ਤੇ ਰਾਤ ਨੂੰ ਉੱਠ ਕੇ ਦੁੱਧ ਵੀ ਪਿਲਾਉਂਦੇ ਹੁੰਦੇ ਸੀ, ਘੁਮਾਉਂਦੇ, ਸਾਰਾ ਕੁਝ ਕਰਦੇ ਸੀ ਯਾਰ ਹਨਾ। ਦਿਨੇ ਨੂੰ ਧੁੱਪੇ ਬਿਠਾਉਣਾ ਉੱਪਰ ਲਿਜਾ ਕੇ ਵੀ ਚਲੋ ਅਸੀਂ ਆਪ ਬਹਿੰਦੇ ਸੀ, ਇਹਨੂੰ ਵੀ ਲੈ ਜਾਂਦੇ ਸੀ। ਬਾਕੀ ਥੋੜ੍ਹਾ ਜਿਹਾ ਯਾਰ ਹੁੰਦਾ ਹੀ ਆ ਨਾ, ਚਲੋ ਕੁਛ ਨਹੀਂ ਕਹਿ ਸਕਦੇ, ਤੇ ਕੋਈ ਗੱਲ ਨਹੀਂ। ਬਣਾ ਰਹੇ ਬਾਈ ਬੇਸਣ ਕੇ ਚਿੱਲੇ। ਹੈਲੋ, ਤੂੰ ਕੁਛ ਤਾਂ ਬੋਲ।
ਹੂੰ।
ਲੈ ਇਹ ਬਾਈ ਉਹੀ ਰੋਣ ਲੱਗੀ ਪਈ ਆ ਸਵੇਰ ਕੀ। ਚੱਲ ਕੋਈ ਨਾ, ਫਿਰ ਆਪਾਂ ਹੋਰ ਲਿਆਵਾਂਗੇ ਕੁੱਤਾ, ਠੀਕ ਆ, ਵਧੀਆ ਲਿਆਵਾਂਗੇ ਹੋਰ ਨਾਲੇ। ਬਾਕੀ ਇਹ ਨਾ ਫਿਰ ਮਤਲਬ ਹੁਣ ਇਹਨੇ ਰੋਂਦੀ ਰੋਂਦੀ ਨੇ ਸਾਰਾ ਉਹਦਾ ਪਿੰਜਰਾ ਪੁੰਜਰਾ ਧੋਤਾ ਬਾਈ। ਤੇ ਇੱਕ ਨਾ ਮਤਲਬ ਉਹਦੇ ਵਾਸਤੇ ਮੈਂ ਸੂਟ ਜਿਹਾ ਲੈ ਕੇ ਆਇਆ ਸੀਗਾ, ਤੁਹਾਨੂੰ ਉਹ ਦਿਖਾਉਂਦਾ। ਮੈਂ ਪਹਿਲੇ ਮਨਮੀਤ ਨੂੰ ਕਹਿਣ ਲੱਗਾ ਵਾ, ਮਨਮੀਤ ਵੀ ਛੱਡ ਪਰੇ, ਕਿਉਂਕਿ ਉਹਦੇ ਦੋ ਦਿਨ ਕੱਪੜੇ ਜਿਹੇ ਪਏ ਸੀ ਬਾਈ। ਤੇ ਫਿਰ ਅਸੀਂ ਨਾ ਮਤਲਬ ਸੋਚਿਆ ਵੀ ਚਲੋ ਉਹਨੂੰ ਅੱਗ ਲਾ ਦਿੰਦੇ ਆ ਨਾ। ਤੇ ਇੱਕ ਇਹਨੇ ਆ ਰੱਖੋ ਆਹ ਲੈ ਕੇ ਆਂਦਾ ਸੀ ਮੈਂ ਉਹਦੇ ਵਾਸਤੇ, ਦੇਖੋ ਉਹਦੇ ਪਾਇਆ ਹੋਇਆ ਸੀ ਨਾ, ਇੱਕ ਯਾਦ ਸੀ ਉਹਦੀ। ਤੇ ਚੱਲ ਫਿਰ ਇਹ ਲੱਗ ਗਈ। ਮੈਂ ਇਹਨੂੰ ਕਿਹਾ, ਮੈਂ ਕਿਹਾ ਇਹ ਵੀ ਉਹ ਕਰਦੇ, ਕਹਿੰਦੀ ਨਹੀਂ ਇਹ ਉਹ ਨਹੀਂ ਕਰਨਾ ਹੈਗਾ, ਤੁਸੀਂ ਇਹਨੂੰ ਰੱਖੋ ਕਿ ਕੋਈ ਕੁੱਤਾ ਹੋਰ ਲੈ ਕੇ ਆਵਾਂਗੇ ਹਨਾ। ਮੈਂ ਕਿਹਾ ਚੱਲ ਠੀਕ ਹੈ ਬਾਈ। ਹੁਣ ਇੱਕ ਪ੍ਰੋਮਿਸ ਇਹਦੇ ਨਾਲ ਮੈਂ ਕਰਦਾ ਕਿ ਇਹਨੂੰ ਕੁੱਤਾ ਇਹਨੂੰ ਲਿਆ ਕੇ ਦੇਣਾ ਹੀ ਦੇਣਾ, ਠੀਕ ਹੈ ਮਨਮੀਤ? ਹੈਲੋ, ਤੂੰ ਰੋ ਨਾ, ਤੈਨੂੰ ਕੁੱਤਾ ਇੱਕ ਮੈਂ ਵਧੀਆ ਜਿਹਾ ਲਿਆ ਕੇ ਦਊਂਗਾ, ਠੀਕ ਹੈ? ਤੇ ਨਾ ਮੇਰਾ ਪ੍ਰੋਮਿਸ ਰਿਹਾ ਵਾਦਾ ਪੱਕਾ ਪੱਕਾ। ਰੋਂਦੀ ਤਾਂ ਨਹੀਂ ਹੁਣ? ਠੀਕ ਹੈ। ਰੋਣ ਬਾਈ, ਇਹਦਾ ਮੂੰਹ ਦੇਖੋ ਅੱਜ ਕਿੱਥੇ ਰੋਣਾ, ਅੱਖਾਂ ਮੰਜੂ ਹੋਏ ਜਰੇ ਰੋਣਾ। ਹਾਂ, ਹੁਣ ਕਿਆ ਕਰ ਸਕਦੇ ਆ ਆਪ ਆਪਣੇ ਵੱਲੋਂ ਵੀ ਕਮੀ ਰਹੀ ਹੈ। ਹੈਂ ਬੋਲ, ਮੈਂ ਕਿਆ ਪੁੱਛ ਰਿਹਾ?
ਤੈਨੂੰ ਲੈ ਫੇਰ ਰੋਣ ਲੱਗ ਗਈ। ਚੱਲ ਰੋਣਾ ਨਹੀਂ, ਚੁੱਪ ਕਰ ਜਾ ਬਾਈ। ਇੱਕ ਹੋ ਹੀ ਜਾਂਦੀ ਹੈ ਨਾ ਅਟੈਚਮੈਂਟ। ਮੈਂ ਸਗੋਂ ਹਲੇ ਮੈਂ ਉਹਦੀ ਕੇਅਰ ਘੱਟ ਕਰਦਾ ਸੀ, ਇਹ ਉਹਦੀ ਕੇਅਰ ਜ਼ਿਆਦਾ ਕਰਦੀ ਸੀ। ਕਿਉਂ? ਕਿਉਂਕਿ ਜਿਹੜੇ ਉਹਦੇ ਥੱਲੇ ਆਪਾਂ ਬਾਈ ਕੱਪੜੇ ਕੁੱਪੜੇ ਵਿਛਾਏ ਹੁੰਦੇ ਸੀ ਨਾ, ਅਤੇ ਜਿਵੇਂ ਇੱਕੋ ਕੱਪੜਾ ਗੰਦਾ ਹੋ ਜਾਂਦਾ ਸੀ, ਇਹਨੇ ਨਾ ਉਹ ਕੱਪੜਾ ਧੋਣਾ ਬਾਈ ਹੈ ਨਾ, ਅਤੇ ਉੱਪਰ ਲਿਜਾ ਕੇ ਉਹਨੂੰ ਧੁੱਪੇ ਸੁਕਾਉਣਾ, ਫਿਰ ਉਹਦੇ ਥੱਲੇ ਨਵੇਂ ਕੱਪੜੇ ਵਿਛਾਉਣੇ, ਇੱਦਾਂ ਇੱਦਾਂ ਇਹ ਕਰਦੀ ਰਹਿੰਦੀ ਸੀ। ਤਾਂ ਕਰਕੇ ਇਹਦੀ ਅਟੈਚਮੈਂਟ ਥੋੜ੍ਹੀ ਉਹਦੇ ਨਾਲ ਜ਼ਿਆਦਾ ਹੋਈ ਹੋਈ ਸੀਗੀ। ਬਸ ਇਹੀ ਰੀਜਨ ਸੀ ਬਾਈ, ਤਾਂ ਕਰਕੇ ਇਹਦਾ ਰੋਣਾ ਆਈ ਜਾ ਰਿਹਾ ਵਾਰ ਵਾਰ। ਅਸੀਂ ਕੀ ਕਰਦੇ ਸੀ ਨਾ, ਜਿਵੇਂ ਕਾਫੀ ਵਾਰ ਪਹਿਲਾਂ ਮੈਂ ਇਹਨੂੰ ਮਤਲਬ ਬੱਚਾ ਲਿਆਉਣ ਦੇ ਨਾ, ਇਹ ਬੱਚਾ ਲਿਆਉਣ ਦੇ ਹੱਕ 'ਚ ਹੈ ਨਹੀਂ ਸੀਗਾ। ਅਤੇ ਐਕਚੁਅਲੀ ਬਸ ਇਹ ਥੋੜ੍ਹੀ ਇੱਕ ਜਿੱਦ ਜਿਹੀ ਸੀਗੀ, ਚਲੋ ਹੈ ਨਾ, ਲਿਆਂਦਾ ਅਸੀਂ ਵੀ ਨਹੀਂ ਸੀ ਲਿਆਂਦਾ ਕਿਸੇ ਨੇ ਸੀ, ਉਹ ਮਤਲਬ ਸਾਡੇ ਕੋਲ ਆ ਗਈ, ਚਲੋ ਹੈ ਨਾ, ਜਿਵੇਂ ਵੀ ਸੀ ਯਾਰ, ਚਲੋ। ਅਤੇ ਮੈਂ ਰੱਖ ਲਈ। ਪਹਿਲਾਂ ਮੇਰਾ ਦਿਲ ਨਹੀਂ ਸੀ ਬਿਲਕੁਲ ਵੀ ਰੱਖਣ ਦਾ, ਕਿਉਂਕਿ ਮੈਨੂੰ ਐ ਸੀ, ਕਿਉਂਕਿ ਪਹਿਲਾਂ ਕੀ ਹੁੰਦਾ ਸੀ ਬਾਈ, ਮੈਂ ਬਹੁਤ ਕੁੱਤੇ ਪਾਲੇ। ਕਈ ਵਾਰ ਕੀ ਹੁੰਦਾ ਸੀ, ਕਈ ਕੁੱਤੇ ਤਾਂ ਵਿਚਾਰੇ ਪਲ ਜਾਂਦੇ ਸੀਗੇ, ਕੇਅਰ ਪੂਰੀ ਕਰਦੇ, ਕਈ ਨਾ ਕੇਅਰ ਕਰਨ ਦੇ ਬਾਵਜੂਦ ਵੀ ਯਾਰ ਕਿਵੇਂ ਨਾ ਕਿਵੇਂ ਕਰਕੇ ਕੁਛ ਨਾ ਕੁਛ ਕੋਈ ਰੀਜਨ ਇਹੋ ਜਿਹਾ ਹੁੰਦਾ ਸੀ ਕਿ ਉਹ ਮਰ ਜਾਂਦੇ ਸੀ, ਹੈ ਨਾ। ਤਾਂ ਕਰਕੇ ਮਨ ਜਿਹਾ ਨਾ ਖੱਟਾ ਪੈ ਜਾਂਦਾ ਸੀ ਬਈ। ਮੈਂ ਮੇਰੇ ਮਨ 'ਚ ਹੈ ਹੀ ਨਹੀਂ ਸੀ ਕਿ ਮੈਂ ਕੁੱਤਾ ਰੱਖਾਂ ਹਾਲੇ, ਕਿਉਂਕਿ ਥੋੜ੍ਹੇ ਟਾਈਮ ਪਹਿਲਾਂ ਮੈਂ ਰੱਖਿਆ ਸੀ ਇੱਕ ਬੱਚਾ, ਫਿਰ ਮੈਂ ਉਹ ਦੇ ਤਾ ਸੀ ਕਿਸੇ ਨੂੰ, ਮੇਰੇ ਤੋਂ ਕੇਅਰ ਨਹੀਂ ਹੋ ਰਹੀ ਸੀ ਉਹਦੀ ਪ੍ਰੋਪਰ, ਹੈ ਨਾ। ਕੇਅਰ ਕਰ ਵੀ ਰਿਹਾ ਸੀ ਬਟ ਹੋ ਵੀ ਜਿਹੋ ਜਿਹੀ ਉਹ ਚਾਹ ਰਹੀ ਸੀ ਉਹ ਮੇਰੇ ਤੋਂ ਹੋ ਨਹੀਂ ਰਹੀ ਸੀ। ਪਰ ਇਹਦੀ ਕੇਅਰ ਮੈਂ ਨਹੀਂ ਕਰੀ ਸੀ, ਕਿਉਂਕਿ ਵਿਆਹ ਤੋਂ ਬਾਅਦ ਇਹ ਪਹਿਲਾ ਕੁੱਤਾ ਲਿਆਂਦਾ ਸੀ ਅਸੀਂ, ਅਤੇ ਮਨਮੀਤ ਨੇ ਇਹਦੀ ਕੇਅਰ ਕੀਤੀ ਸੀ ਬਾਈ, ਮੈਂ ਤਾਂ ਬਿਲਕੁਲ ਵੀ ਨਹੀਂ ਕੀਤੀ। ਬਸ ਉਹਦੇ ਰੀਜਨ ਕਰਕੇ ਇਹਦੇ ਥੋੜ੍ਹਾ ਅਟੈਚਮੈਂਟ ਜ਼ਿਆਦਾ ਸੀਗੀ। ਅਤੇ ਚੱਲ ਕੋਈ ਨਾ, ਹੁਣ ਰੋ ਨਾ, ਤੈਨੂੰ ਕਿਹਾ, ਤੇਰੇ ਨਾਲ ਪ੍ਰੋਮਿਸ ਕਰਦਾ ਤੈਨੂੰ ਕੁੱਤਾ ਲਿਆ ਕੇ ਦਊਂਗਾ ਇੱਕ ਹੋਰ, ਠੀਕ ਆ, ਟੈਨਸ਼ਨ ਨਾ ਲੈ ਤੂੰ। ਅਤੇ ਬਸ ਬਾਈ ਇਹ ਚੱਕਰ ਸੀ। ਬਾਕੀ ਫਿਰ ਸਵੇਰੇ ਸਵੇਰੇ ਜਿਵੇਂ ਅਸੀਂ ਪਹਿਲਾਂ ਰਾਤੀ ਉੱਠੇ ਆ ਨਾ, ਕੱਲ੍ਹ ਤੋਂ ਨਾ ਬਿਲਕੁਲ ਵੀ ਨਾ ਦੁੱਧ ਪੀ ਰਹੀ ਸੀ, ਕੁਛ ਵੀ ਨਹੀਂ ਕਰ ਰਹੀ ਸੀਗੀ ਉਹ, ਅਤੇ ਬਸ ਉਹਦੇ ਕਰਕੇ ਫਿਰ ਸਾਡਾ ਮਨ ਜਿਹਾ ਹੋਰ ਤਰ੍ਹਾਂ ਸੀਗਾ। ਅਤੇ ਫਿਰ ਪਹਿਲਾਂ ਮੈਂ ਇਹਨੂੰ ਕਿਹਾ, ਮੈਂ ਕਿਹਾ ਚੱਲ ਇੱਕ ਵਾਰ ਦਿਖਾ ਦਿੰਦਾ, ਦਿਖਾਇਆ ਵੀ ਅਤੇ ਬਸ ਨਹੀਂ, ਫਿਰ ਤੁਹਾਨੂੰ ਪਤਾ ਹੀ ਹੈ ਨਾ ਜਿਹੜੀ ਜਦੋਂ ਜਿੰਨਾ ਕੁ ਟਾਈਮ ਸੀ ਉਹ ਤਾਂ ਸਾਡੇ ਕੋਲੇ। ਬਾਕੀ ਇੱਕ ਗੱਲ ਹੋਰ ਤੁਹਾਨੂੰ ਦੱਸ ਦਿੰਦੇ ਬਾਈ, ਅੱਜ ਹੈਗੀ ਆ ਦਸ ਤਰੀਕ, ਰਾ ਪਿਛਲੇ ਮਹੀਨੇ, ਸੋਰੀ ਪਿਛਲੇ, ਹਾਂ ਪਿਛਲੇ ਨੌ ਨੌ ਜਨਵਰੀ ਨੂੰ, ਮਨਮੀਤ, ਨੌ ਜਨਵਰੀ ਨੂੰ ਬਾਈ ਅਸੀਂ ਲੈ ਕੇ ਆਂਦੀ ਸੀਗੀ, ਅਤੇ ਰਾਤ ਨੌ ਜਨਵਰੀ ਹੀ, ਰਾਤ ਨੌ ਜਨਵਰੀ ਨੂੰ ਬਾਈ ਪੂਰੀ ਹੋ ਗਈ ਉਹ। ਅਤੇ ਮਤਲਬ ਪੂਰਾ ਸਾਡੇ ਕੋਲ ਇੱਕ ਮਹੀਨਾ ਰਹੀ ਆ ਉਹ। ਅਤੇ ਕੱਲ੍ਹ ਵੀ ਮਤਲਬ ਥੋੜ੍ਹੀ ਜਿਹੀ ਨਾ ਤੰਗ ਸੀਗੀ, ਜਦੋਂ ਇਹਨੂੰ ਧੁੱਪੇ ਬਿਠਾਇਆ ਨਾ ਉਹ ਦੁੱਧ ਪੀ ਰਹੀ ਸੀ। ਰਾਤੀ ਮਨਮੀਤ ਨੇ ਥੋੜ੍ਹਾ ਦੁੱਧ ਪਿਲਾਇਆ ਸੀ, ਉੱਥੋਂ ਪੀ ਵੀ ਲਿਆ, ਮੇਰਾ ਉੱਥੋਂ ਪੀਆ ਵੀ ਨਹੀਂ ਦੁੱਧ ਉਹਨੇ, ਅਤੇ ਬਾਈ ਥੋੜ੍ਹਾ ਦੁੱਧ ਪੀਆ। ਉਸ ਤੋਂ ਬਾਅਦ ਬਾਕੀ ਫਿਰ ਰਾਤੀ ਹੀਟਰ ਵੀ ਲਾਉਂਦੇ, ਹੀਟਰ ਲਾਉਂਦੇ ਹੁੰਦੇ, ਤੁਹਾਨੂੰ ਦਿਖਾ ਦਿੰਦਾ, ਹੀਟਰ ਪਿਆ ਜੀ ਅੰਦਰ। ਅਸੀਂ ਹੀਟਰ ਪੱਕਾ ਲਾਉਣਾ ਉਹਦੇ ਕੋਲੇ ਬਾਈ, ਕਿਉਂਕਿ ਬੱਚਾ ਦੀ ਠੰਡ ਮੰਨਦਾ ਹੈ ਨਾ। ਅਤੇ ਚਲੋ ਹੀਟਰ ਵੀ ਲਾਉਣਾ ਬਾਈ ਉਹਦੇ ਕੋਲੇ। ਪੂਰੀ ਕੇਅਰ ਕਰੀ ਮਨਮੀਤ ਨੇ ਵੀ, ਬਟ ਜਿੰਨਾ ਕੁ ਟਾਈਮ ਸੀ ਪੂਰਾ, ਮਤਲਬ ਇੱਕ ਮਹੀਨਾ ਸਾਡੇ ਕੋਲ, ਇੱਕ ਮਹੀਨੇ ਤੋਂ ਬਾਅਦ ਜਿੰਨਾ ਇੱਕ ਦਿਨ ਪੂਰਾ ਹੋਇਆ, ਨੌ ਤਰੀਕ ਨੂੰ ਸ਼ਾਮ ਨੂੰ ਆਈ ਸੀਗੀ, ਕੱਲ੍ਹ ਨੌ ਤਰੀਕ ਸੀ ਬਾਈ, ਕੱਲ੍ਹ ਰਾਤ ਨੌ ਤਰੀਕ ਨੂੰ ਬਾਈ ਪੂਰੀ ਹੋ ਗਈ। ਪੂਰਾ ਇੱਕ ਮਹੀਨਾ ਸਾਡੇ ਕੋਲ ਰਹੀ। ਅਤੇ ਬਾਕੀ ਕੋਈ ਗੱਲ ਨਹੀਂ, ਇਹਦੇ ਨਾਲ ਮੈਂ ਪ੍ਰੋਮਿਸ ਕਰਦਾ ਵੀ ਤੈਨੂੰ ਇੱਕ ਨਵਾਂ ਕੁੱਤਾ ਲਿਆ ਕੇ ਦਊਂਗਾ, ਪਰ ਬੱਚਾ ਨਹੀਂ ਲਵਾਂਗੇ, ਥੋੜ੍ਹਾ ਜਿਹਾ ਵੱਡਾ ਲਵਾਂਗੇ, ਜਿਹਨੂੰ ਪ੍ਰੋਪਰ ਮਤਲਬ ਪਤਾ ਹੋਵੇ ਹੈ ਨਾ ਕਿਵੇਂ ਦੁੱਧ ਪੀਣਾ ਕੌਲੀ 'ਚ ਉਹਨੂੰ, ਕਿਉਂਕਿ ਤੁਹਾਨੂੰ ਦੇਖਿਆ ਹੋਊਗਾ ਵਲੋਗ 'ਚ ਬਾਈ ਅਸੀਂ ਇਹਨੂੰ ਚੁੰਗਣੀ ਨਾਲ ਦੁੱਧ ਪਿਲਾਉਂਦੇ ਸੀਗੇ। ਬਸ ਇਹੀ ਰੀਜਨ ਸੀਗਾ, ਹੋਰ ਤਾਂ ਕੋਈ ਚੱਕਰ ਨਹੀਂ ਸੀਗਾ। ਅਤੇ ਤਾਂ ਕਰਕੇ ਥੋੜ੍ਹੀ ਜਿਹੀ ਕੇਅਰ ਜ਼ਿਆਦਾ ਹੋ ਜਾਂਦੀ ਬੱਚਿਆਂ ਦੀ ਹੈ ਨਾ। ਅਤੇ ਕੁੱਤਾ ਲਿਆਵਾਂਗੇ ਕੋਈ ਨਾ ਹੋਰ, ਬਾਕੀ ਮੈਨੂੰ ਕਹਿ ਤਾ। ਅਤੇ ਠੀਕ ਹੈ, ਮਿਲਦੇ ਹਾਂ ਬਈ। ਇਹਨੇ ਜ਼ਿਆਦਾ ਕਿ
ਮੈਂ ਰੋ ਨਹੀਂ ਰਹੀ, ਮੇਰਾ ਧੱਕੇ ਨਾਲ ਰੋਣਾ ਆ ਰਿਹਾ ਹੈ।
ਚੱਲ ਰੋਣਾ ਤਾਂ ਆ ਰਿਹਾ, ਮੈਂ ਮੰਨ ਗਿਆ ਤੇਰੀ ਗੱਲ, ਪਰ ਹੁਣ ਆਪਾਂ ਕਰ ਵੀ ਕੀ ਸਕਦੇ ਹਾਂ ਹਰਮੀਤ, ਸਮਝ ਰਹੀ ਨਾ ਗੱਲ?
ਹੁਣ ਮੇਰੀ ਗੱਲ ਸੁਣ, ਸਭ ਤੋਂ ਵੱਧ ਕੇਅਰ ਤਾਂ ਤੈਂ ਹੀ ਕਰੀ ਹੈ ਜ਼ਿਆਦਾ ਉਹਦੀ, ਤਾਂ ਹੀ ਤੈਨੂੰ ਰੋਣ। ਮੈਂ ਪਤਾ ਕੀ ਹੈ, ਮੇਰੇ ਕੋਲ ਨਾ ਕਿੰਨੇ ਮੈਂ ਬੱਚੇ ਲਿਆਂਦੇ ਸੀ, ਕਿੰਨੇ ਤੈਂ ਦੇਖਿਆ ਨਾ, ਮੈਂ ਤੈਨੂੰ ਪੁਰਾਣੇ ਮੇਰੀ ਫੋਟੋ ਦਿਖਾਈ ਨਾ ਕਿ ਮੇਰੇ ਕੋਲ ਪਹਿਲਾਂ ਕਿੰਨੇ ਕੁੱਤੇ ਪਾਲਦਾ ਹੁੰਦਾ ਸੀ। ਮੈਨੂੰ ਬੜਾ ਸ਼ੌਂਕ ਸੀ ਕੁੱਤਿਆਂ ਦਾ, ਪਰ ਮੈਂ ਹੁਣ ਕਰਾਂ ਕੀ, ਉਹਦੇ ਬਾਅਦ ਮੈਂ ਇੱਕ ਦੋ ਵਾਰੀ ਬੱਚਾ ਰੱਖਿਆ, ਉਹ ਜਦੋਂ ਮਰ ਗਿਆ ਹੈ ਨਾ, ਅਤੇ ਫਿਰ ਮੇਰਾ ਮਨ ਜਿਹਾ ਖੱਟਾ ਪੈ ਗਿਆ। ਬਾਈ ਰੱਖਣੇ ਬਹੁਤ ਸੌਖੇ ਨੇ, ਪਰ ਰੱਖ ਕੇ ਜਦੋਂ ਮਰ ਜਾਣ ਬਾਈ ਦੱਬਣੇ ਬਹੁਤ ਔਖੇ ਨੇ, ਹੈ ਨਾ। ਇੱਕ ਹੌਸਲਾ ਜਿਹਾ ਕਰਨਾ ਪੈਂਦਾ, ਕਿਉਂਕਿ ਆਪਣੇ ਹੱਥਾਂ ਨਾਲ ਦੁੱਧ ਪਿਲਾਇਆ ਜਾਂਦਾ, ਜਦੋਂ ਦੱਬਣੇ ਪੈ ਜਾਂਦੇ ਨੇ ਨਾ, ਫਿਰ ਬੜਾ ਥੋੜ੍ਹਾ ਜਿਹਾ ਮਤਲਬ ਮਨ ਨਾ ਕੈੜਾ ਕਰਨਾ ਪੈਂਦਾ। ਬਸ ਉਸ ਕਰਕੇ ਨਾ ਫਿਰ ਮੇਰਾ ਦਿਲ ਜਿਹਾ ਨਹੀਂ ਕਰਦਾ ਵੀ ਮੈਂ ਬੱਚਾ ਲਿਆਵਾਂ ਹੋਰ ਕੁੱਤੇ ਦਾ। ਬਾਕੀ ਮੈਂ ਹੁਣ ਇਹਦੇ ਨਾਲ ਪ੍ਰੋਮਿਸ ਇਹੀ ਕੀਤਾ ਕਿ ਮੀਤ ਤੈਨੂੰ ਮੈਂ ਲਿਆ ਕੇ ਦਊਂਗਾ, ਪਰ ਆਪਾਂ ਲਿਆਵਾਂਗੇ ਵੀ ਥੋੜ੍ਹਾ ਜਿਹਾ ਵੱਡਾ ਕੁੱਤਾ, ਜਿਹੜਾ ਮਤਲਬ ਵਧੀਆ ਤੁਰਦਾ ਫਿਰਦਾ ਹੋਵੇ, ਇਹਨੂੰ ਐਂ ਕੌਲੀ 'ਚ ਖਾਂਦਾ ਪੀਂਦਾ ਹੋਵੇ, ਹੈ ਨਾ। ਚੁੰਗਣੀ ਵਾਲਾ ਨਹੀਂ ਲੈ ਕੇ ਆਉਣਾ ਆਪਾਂ ਨੇ ਹੁਣ। ਬਾਕੀ ਕੋਈ ਨਾ, don't take tension ਯਾਰ। ਉਹਦੀ ਕਿਸਮਤ ਹੀ ਦੇਖ ਲੈ, ਇੱਕ ਮਹੀਨਾ ਆਪਣੇ ਕੋਲ ਰਹੀ ਯਾਰ ਵੀ ਦੇਖ ਲਾ ਉਹ, ਹੈ ਨਾ, ਕਿ ਨੌ ਤਰੀਕ ਨੂੰ ਹੀ ਲਿਆਏ ਸੀ ਆਪਾਂ, ਨੌ ਨੂੰ ਲੈ ਕੇ ਆਂਦੇ। ਉਹ ਵੀ ਇਹਨੇ ਹੀ ਨੋਟ ਕੀਤੀ ਬਾਈ ਗੱਲ ਵੀ ਮੈਨੂੰ ਲੱਗ ਗਿਆ ਨਾ ਕਿ ਆਪਾਂ ਨੌ ਤਰੀਕ ਨੂੰ ਲੈ ਕੇ ਆਂਦੀ ਸੀਗੀ, ਰਾਤੀ ਨੌ ਤਰੀਕ ਸੀ ਬਈ, ਨੌ ਨੂੰ ਹੀ ਉਹ ਮਰ ਗਈ, ਹੈ ਨਾ। ਤੇ ਬਾਕੀ ਯਾਰ ਕੀ ਬੋਲੀ ਨਾ ਇਹ ਚੀਜ਼ ਬਾਰੇ ਯਾਰ, ਹੁੰਦਾ ਹੀ ਹੈ ਯਾਰ, ਹਨਾ ਯਾਰ।
ਇੱਕ ਮਹੀਨੇ ਦਾ ਹੀ ਦਾਣਾ ਪਾਣੀ ਤਾਂ ਬਸ ਸਾਡੇ ਕੋਲ ਉਹਦਾ।
ਕਿਵੇਂ?
ਮੈਂ ਕਿਹਾ ਇੱਕ ਮਹੀਨੇ ਦਾ ਹੀ ਦਾਣਾ ਪਾਣੀ ਤਾਂ ਸਾਡੇ ਕੋਲ ਉਹਦਾ ਬਸ, ਇੰਨਾ ਹੀ ਖਾ ਕੇ ਆਈ।
ਬਿਲਕੁਲ ਬਿਲਕੁਲ, ਜਿਹੜੀ ਗੱਲ ਜਿੰਨਾ ਕੁ ਬਾਈ ਉਹਨੇ ਲਿਖਾਇਆ ਸੀ ਉਨਾ ਕੁ ਸਾਡੇ ਕੋਲੇ ਖਾ ਪੀ ਗਈ ਉਹ। ਤੇ ਬਾਕੀ ਚਲੋ ਕੋਈ ਗੱਲ ਨਹੀਂ, ਜਿਵੇਂ ਵੀ ਆ, ਅਟੈਚਮੈਂਟ ਹੋ ਜਾਂਦੀ ਹੈ ਯਾਰ, ਹੋਰ ਕੁਝ ਨਹੀਂ ਹੈ, ਹਨਾ।
ਬਹੁਤ ਜ਼ਿਆਦਾ ਹੁੰਦੀ ਹੈ।
ਇਹਨੇ ਤਾਂ ਬਾਈ ਬਹੁਤ ਕੇਅਰ ਕੀਤੀ ਹੈ, ਕਿਉਂ ਮੈਂ ਕਹਾਂ, ਪਰ ਮੀਤ ਨੇ ਬਹੁਤ ਜ਼ਿਆਦਾ ਉਹ ਕੀਤੀ, ਉਹਦੀ ਕੇਅਰ ਵੀ ਕੀਤੀ, ਕੱਪੜੇ ਧੋਣੇ, ਉਹਨੂੰ ਦੁੱਧ ਪਿਆਉਣਾ। ਜਿਵੇਂ ਮਤਲਬ ਕੀ ਹੁੰਦਾ ਸੀ ਨਾ ਬਾਈ, ਜਦੋਂ ਇਹ ਦੁੱਧ ਪਿਆਉਂਦੀ, ਇੱਕ ਵਾਰੀ ਇਹਨੇ ਦੁੱਧ ਪਿਆਇਆ, ਦੁਬਾਰਾ ਇਹਨੇ ਦੁੱਧ ਪਿਆਉਣਾ, ਚੁੰਗਣੀ ਧੋ ਕੇ ਫਿਰ ਦੁੱਧ ਪਿਲਾਉਂਦੀ ਹੁੰਦੀ ਸੀ ਇਹ। ਇਹਦੀ ਗਰਮ ਪਾਣੀ ਨਾਲ ਇਹ ਚੁੰਗਣੀ ਧੋਣੀ, ਕਦੇ ਠੰਡਾ ਦੁੱਧ ਨਹੀਂ ਪਿਲਾਉਣਾ, ਹਮੇਸ਼ਾ ਕੋਸਾ ਕਰਕੇ ਦੁੱਧ ਪਿਲਾਉਣਾ।
ਗਰਮ ਪਾਣੀ ਨਾਲ।
ਬੜੀ ਕੇਅਰ, ਅਟੈਚਮੈਂਟ ਜੀ ਤਾਂ ਕਰਕੇ ਇਹਦੀ ਜ਼ਿਆਦਾ ਸੀਗੀ। ਅਤੇ ਬਾਕੀ ਇਹ ਇਨਫੋਰਮੇਸ਼ਨ ਤੁਹਾਨੂੰ ਦੱਸਣੀ ਸੀ ਯਾਰ ਕਿ ਇੱਦਾਂ ਕਰਕੇ ਬੜਾ ਮਨ ਜਿਹਾ ਥੋੜ੍ਹਾ ਜਿਹਾ ਵਲੋਗ ਵੀ ਤਾਂ ਕਰਕੇ ਨਹੀਂ ਬਾਈ ਪਾ ਰਹੇ ਸੀਗੇ, ਬਾਕੀ ਅੱਜ ਵਲੋਗ ਲੱਗੇ ਬਣਾਉਣ ਤਾਂ। ਅਤੇ ਬਾਕੀ ਅੱਜ ਪਹਿਲਾਂ ਰੋਟੀ ਖਾਣੀ ਸੀ ਬਾਈ, ਰੋਟੀ ਖਾਣ ਪਹਿਲਾਂ ਦਿਲ ਨਾ ਕਰਿਆ ਰੋਟੀ ਬਣਾਉਣ ਨੂੰ ਵੀ। ਇਹ ਸਵੇਰ ਦੀ ਮੇਰਾ ਸਿਰ ਦੁਖਦਾ ਬਾਈ, ਕਿਉਂਕਿ ਹੋ ਹੀ ਜਾਂਦਾ ਹੈ ਨਾ, ਇਹਦਾ ਦਿਲ ਵੀ ਥੋੜ੍ਹਾ ਜਿਹਾ ਉਹਦੇ ਕਰਕੇ ਸਾਈਡ ਆ, ਮੂਡ ਵੀ ਇਹਦਾ ਖਰਾਬ ਹੋਇਆ ਸੀ, ਤਾਂ ਕਰਕੇ ਰੋਟੀ ਬਾਈ ਫਿਰ ਮੈਂ ਕਿਹਾ ਮੈਂ ਕਿਹਾ ਰੋਟੀ ਤਾਂ ਖਾ ਲਈਏ ਹੁਣ ਆਪਾਂ, ਤਾਂ ਕਰਕੇ ਬਾਰਾਂ ਵੱਜ ਗਏ ਬਾਈ, ਹੁਣ ਲੱਗੀ ਆ ਰੋਟੀ ਬਣਾਉਣ। ਅਤੇ ਠੀਕ ਆ ਮਿੱਤਰੋ, ਇਹ ਵਲੋਗ ਇੱਥੋਂ ਤੱਕ ਹੀ, ਮਿਲਦਾ ਤੁਹਾਨੂੰ ਨਵੇਂ ਵਲੋਗ 'ਚ, ਠੀਕ ਆ। ਅਤੇ ਬਾਕੀ ਬਾਈ ਯਾਰ।